ਹਾਜ਼ਰ ਹਾਂ ਜੀ ਤੁਹਾਡੇ ਲਈ ਇੱਕ ਲੋਟ ਤੇ ਕੱਟ ਪੀਸ ਦੀ ਨਵੀਂ ਵੀਡੀਓ ਲੈ ਕੇ। ਅੱਜ ਆਪਾਂ ਤੁਹਾਨੂੰ ਦਿਖਾ ਰਹੇ ਹਾਂ ਜੀ ਫੁੱਲ ਵੈਲ ਲਾਈਨਿੰਗ, ਜਿਹੜੀ ਕਿ ਤੁਹਾਨੂੰ ਆਪਣੇ ਕੋਲੋਂ ਕੱਟ ਪੀਸ, ਫਰੈਸ਼, ਸਾਰੇ ਤਰ੍ਹਾਂ ਦੇ ਉਹਦੇ 'ਚ ਮਿਲ ਜੂਗੀ। ਕੋਈ ਛੋਟਾ ਕੱਟ, ਵੱਡਾ ਕੱਟ, ਫਰੈਸ਼ ਦੇ ਥਾਨ। ਮਾਲ ਨਵਾਂ ਅੱਜ ਵਾਧੂ ਆ ਗਿਆ ਜੀ, ਤਕਰੀਬਨ ਦੋ ਸੌ ਕਲਰ ਨਵਾਂ ਆ ਗਿਆ ਜੀ। ਲਓ ਪੱਟੀ ਚੱਲਾ ਜੀ, ਚਲਾਓ ਕੁੜੀਆ ਕਹਿਣਾ ਖੋਲ। Light colour, dark colour, dusty colour, ਸਾਰੇ ਤਰ੍ਹਾਂ ਦੇ ਮਾਲ ਰੰਗ ਮਿਲ ਜਾਣਗੇ ਜੀ। ਸੋਨੂ ਜੀ ਫਟਾਫਟ ਮਾਲ ਖੋਲੀ ਜਾਂਦੇ ਆ। ਇਹ ਸਾਰੀ ਫਰੈਸ਼ ਦੀ ਫੁੱਲ ਵੈਲ ਹੈ ਜੀ। ਦੋ ਸੌ ਤੋਂ ਢਾਈ ਸੌ ਕਲਰ ਆਪਣੇ ਕੋਲੇ ਹੋਣਗੇ ਇਹਦੇ ਵਿੱਚ। ਆਪਸ਼ਨ ਆਪਣੀਆਂ ਦੋਨੇ ਹੀ ਇਹਦੇ 'ਚ ਹੈਗੀਆਂ ਜੀ। ਚਾਹੇ ਤੁਸੀਂ ਇਹਦੇ 'ਚ ਬੰਦ ਥਾਨ ਲੈ ਲਓ ਤੇ ਚਾਹੇ ਤੁਸੀਂ ਇਹਦੇ 'ਚ ਮਿਨੀਮਮ ਦਸ ਮੀਟਰ ਦੀ ਕੋ ਦੇ ਕੱਟ ਦਸ ਦਸ ਮੀਟਰ ਕਟਵਾ ਕੇ ਜਿੰਨੇ ਮਰਜ਼ੀ ਕਰ ਕਰ ਲਓ। ਮਿਨੀਮਮ ਕੁਆਂਟੀਟੀ ਆਪਾਂ ਦਵਾਂਗੇ ਦੋ ਸੌ ਮੀਟਰ। ਦੋ ਸੌ ਮੀਟਰ 'ਚ ਚਾਹੇ ਚਾਹੇ ਤੁਸੀਂ ਵੀਹ ਰੰਗ ਬਣਾ ਲਓ, ਦਸ ਦਸ ਮੀਟਰ ਕਟਵਾ ਲਓ, ਚਾਹੇ ਬੰਦ ਥਾਨ ਲੈ ਲਓ ਜੀ। ਫਰੈਸ਼ ਦਾ ਮਾਲ ਹੈ।
ਵਧੀਆ ਕੁਆਲਿਟੀ ਦੀ ਫੁੱਲ ਵੈਲ ਹੈ ਜੀ। ਇਹ ਤੁਹਾਨੂੰ ਆਪਾਂ ਦਵਾਂਗੇ ਜੀ ਤੀਹ ਰੁਪਏ ਮੀਟਰ। ਮਿਨੀਮਮ ਕੁਆਂਟੀਟੀ ਹੋਏਗੀ ਜੀ ਦੋ ਸੌ ਮੀਟਰ, ਦੋ ਸੌ ਮੀਟਰ ਤੋਂ ਘੱਟ ਨਹੀਂ ਦਵਾਂਗੇ। ਕਿਸੇ ਵੀ ਕਲਰ 'ਚ ਤੁਸੀਂ ਦਸ ਦਸ ਮੀਟਰ ਕਟਵਾ ਵੀ ਸਕਦੇ ਹੋ। ਰੰਗ ਵਾਧੂ ਹੈਗੇ ਆ, ਰੰਗਾਂ ਵੱਲੋਂ ਕੋਈ ਚੱਕਰ ਨਹੀਂ ਜੀ। ਇਹ ਲਾਈਨਿੰਗ ਤੁਹਾਨੂੰ ਆਪਾਂ ਦਵਾਂਗੇ ਜੀ ਤੀਹ ਰੁਪਏ ਮੀਟਰ, ਨੈਟ ਤੀਹ ਰੁਪਏ ਰੇਟ ਹੋਏਗਾ ਜੀ ਰੇਟ ਆਪਣਾ। ਮਿਨੀਮਮ ਦੋ ਸੌ ਮੀਟਰ, ਮੈਕਸਿਮਮ ਤੁਸੀਂ ਜਿੰਨੀ ਤੁਹਾਡੀ ਇੱਛਾ, ਭਾਵੇਂ ਪੰਜ ਹਜ਼ਾਰ ਮੀਟਰ ਲੈ ਲਓ, ਮਾਲ ਵਾਧੂ ਹੈ, ਮਾਲ ਵੱਲੋਂ ਕੋਈ ਚੱਕਰ ਨਹੀਂ ਜੀ। ਐਡਰੈਸ ਆਪਣਾ ਇੱਕ ਵਾਰ ਨੋਟ ਕਰ ਲਓ। ਵੈਸੇ ਤਾਂ ਆਪਣੇ ਵੀਡੀਓ ਆਉਂਦੇ ਰਹਿੰਦੇ ਆ, ਤੁਸੀਂ ਸਭ ਜਾਣਦੇ ਜੇ। ਆਪਣਾ ਪਤਾ ਹੈ ਜੀ ਸਟਾਰ ਫੈਬਰਿਕ, ਮੇਨ ਬਾਜ਼ਾਰ, near Malhotra book depot, Moga, bus stand ਤੋਂ ਤਕਰੀਬਨ ਪੰਜ ਮਿੰਟ ਦਾ ਰਸਤਾ ਹੈ ਜੀ। ਇਸ ਤੋਂ ਇਲਾਵਾ ਆਪਣੇ ਕੋਲੇ ਤੁਹਾਨੂੰ ਹਰ ਤਰ੍ਹਾਂ ਦਾ ਫੁੱਲ ਵੈਲ ਦਾ ਕੱਟ ਪੀਸ ਮਿਲ ਜਾਏਗਾ। ਉਹ ਚਾਹੇ ਮੀਟਰ ਤੋਂ ਡੇਢ ਮੀਟਰ ਲੈ ਲਓ, ਦੋ ਮੀਟਰ ਤੋਂ ਦਸ ਮੀਟਰ ਆਇਆ ਜੀ ਨਵਾਂ ਮਾਲ ਅੱਜ। ਨਿੱਕੇ ਕੈਂਚੀ ਫੜੀ। ਇਹ ਮਾਲ ਦੋ ਮੀਟਰ ਤੋਂ ਲੈ ਕੇ ਅੱਜ ਦਸ ਤੋਂ ਬਾਰਾਂ ਮੀਟਰ, ਆ ਵੀ ਕੱਟ ਦੇ, ਦਸ ਤੋਂ ਬਾਰਾਂ ਪੰਦਰਾਂ ਮੀਟਰ ਤੱਕ ਹੋਏਗਾ ਜੀ। ਹਰ ਪੀਸ ਪੀਸ ਤੇ ਲਿਖਿਆ ਆਊਗਾ ਜੀ ਮੀਟਰ, ਦਸ ਮੀਟਰ, ਸੱਤ ਮੀਟਰ, ਤਿੰਨ ਮੀਟਰ, ਹਰ ਸਿੰਗਲ ਸਿੰਗਲ ਪੀਸ ਤੇ ਲਿਖ ਕੇ ਆਊਗਾ ਮਾਲ ਇਹ। ਤਿੰਨ ਮੀਟਰ, ਸਾਢੇ ਪੰਜ ਮੀਟਰ, ਇੱਕ ਇੱਕ ਪੀਸ ਤੇ ਲਿਖਿਆ ਹੋਇਆ ਜੀ। ਇੱਕ ਇੱਕ ਕਲਰ ਦੇ ਦੋ ਦੋ ਤਿੰਨ ਤਿੰਨ ਪੀਸ ਵੀ ਹੈਗੇ ਆ ਜੀ। ਕੋਈ ਤਿੰਨ ਮੀਟਰ ਦਾ ਵਾ, ਨਾਲ ਉਹਦੇ ਦੋ ਦਾ ਵੀ ਰਲ ਜਾਣਾ ਵਾ, ਤਾਂ ਵੀ ਤੁਸੀਂ ਪੰਜ 'ਚ ਦੇ ਸਕਦੇ ਹੋ।
ਇਹ ਮਾਲ ਸਾਰਾ ਸੀਮਤ ਕੁਆਂਟੀਟੀ 'ਚ, ਚਾਰ ਪੰਜ, ਚਾਰ ਤੋਂ ਪੰਜ ਗੱਠਾਂ ਹੋਣਗੀਆਂ, ਕੋਈ ਬਹੁਤ ਜ਼ਿਆਦਾ ਨਹੀਂ ਗਾ। ਢਾਈ ਕੁਇੰਟਲ ਮਾਲ ਹੈ ਜੀ ਸਾਰਾ। ਇਹ ਮਾਲ ਬਿਲਕੁਲ ਸਾਫ ਸੁਥਰਾ। ਇਹ ਮਾਲ ਤੁਹਾਨੂੰ ਦਿਆਂਗੇ ਆਪਾਂ ਚਾਰ ਸੌ ਸੱਤਰ ਰੁਪਏ ਕਿਲੋ। ਤਕਰੀਬਨ ਤਕਰੀਬਨ ਉੱਨੀ ਮੀਟਰ ਦੀ ਚੜ੍ਹਤ ਆਉਂਦੀ ਹੈ ਜੀ ਇਹਦੇ 'ਚ, ਜਿਹੜਾ ਕਿ ਤੁਹਾਨੂੰ ਚੌਵੀ ਤੋਂ ਪੱਚੀ ਪੱਚੀ ਰੁਪਏ ਕੋਸਟ ਕਰਨਾ ਹੈ। ਸਾਫ ਸੁਥਰਾ ਮਾਲ ਹੈ। ਦੋ ਮੀਟਰ ਤੋਂ ਲੈ ਕੇ ਚੌਦਾਂ ਪੰਦਰਾਂ ਪੰਦਰਾਂ ਮੀਟਰ ਤੱਕ ਕੱਟ ਹੈਗਾ ਜੀ ਇਹਦਾ। ਇੱਕ ਆਪਣੇ ਕੋਲੇ ਆਇਆ ਹੋਇਆ ਜੀ ਦਸ ਪਲੱਸ ਕੱਟ, ਦਸ ਤੋਂ ਉੱਪਰ ਹੀ ਆਏਗਾ। ਦਸ ਤੋਂ ਲੈ ਕੇ ਪੱਚੀ ਮੀਟਰ ਦਾ ਕੱਟ ਹੈ ਜੀ। ਗੱਠਾਂ ਉਹਦੀ ਵੀ ਕੁਆਂਟੀਟੀ ਘੱਟ ਹੈ ਜੀ, ਚਾਰ ਕੁ ਗੱਠਾਂ ਹੀ ਆ ਉਹਦੀਆਂ। ਪਹਿਲਾਂ ਉਹ ਤੇ ਪਹਿਲਾਂ ਪਾਓ ਵਾਲਾ ਸੌਦਾ ਹੀ ਹੈ ਜੀ, ਕੋਈ ਜ਼ਿਆਦਾ ਦੇਰ ਕੱਢਣ ਵਾਲਾ ਹੈ ਨਹੀਂ। ਦਸ ਮਿਨੀਮਮ ਦਸ ਕੱਟ, ਦਸ ਤੋਂ ਸ਼ੁਰੂ ਆ ਜੀ, ਪੱਚੀ ਮੀਟਰ ਤੱਕ ਕੱਟ ਹੈ ਉਹਦਾ। ਉਹ ਕੱਟ ਦਿਆਂਗੇ ਜੀ ਤੁਹਾਨੂੰ ਪੰਜ ਸੌ ਰੁਪਏ ਕਿਲੋ। ਉਹਦੀ ਵੀ ਉੱਨੀ ਤੋਂ ਵੀਹ ਮੀਟਰ ਦੀ ਚੜ੍ਹਤ ਹੈ ਜੀ। ਤਕਰੀਬਨ ਰੁਪਈਆ ਡੇਢ ਰੁਪਇਆ ਮਹਿੰਗੀ ਪੈ ਜੂ, ਬਸ ਇੰਨਾ ਹੀ ਹੈ। ਇੱਕ ਆਪਣੇ ਕੋਲੇ ਅੱਜ ਹੀ ਨਵਾਂ ਮਾਲ ਗੱਠਾਂ ਆਈਆਂ ਜੀ, ਦੋ ਮੀਟਰ ਤੋਂ ਲੈ ਕੇ ਵੀਹ ਮੀਟਰ ਕੱਟ ਜੀ। ਮਿਨੀਮਮ ਦੋ ਮੀਟਰ ਹੈ ਜੀ, ਦੋ ਮੀਟਰ ਤੋਂ ਘੱਟ ਨਿਕਲਿਆ ਤਾਂ ਅਸੀਂ ਜ਼ਿੰਮੇਵਾਰ ਹੋਵਾਂਗੇ। ਦੋ ਮੀਟਰ ਤੋਂ ਲੈ ਕੇ ਵੀਹ ਮੀਟਰ ਦਾ ਕੱਟ ਹੈ ਜੀ। ਇਹਦੇ 'ਚ ਕੁਆਂਟੀਟੀ ਬਹੁਤ ਹੈ ਜੀ, ਦਸ ਬਾਰਾਂ ਬਾਰਾਂ ਗੱਠਾਂ ਹੈਗੀ ਹੈ। ਬਹੁਤ ਜ਼ਿਆਦਾ ਵਧੀਆ ਕੁਆਲਿਟੀ ਵਾਲਾ ਮਾਲ ਹੈ, ਤਕਰੀਬਨ ਜਿਹੜਾ ਜਿਹਦਾ ਚੁਤਾਲੀ ਪੰਤਾਲੀ ਰੁਪਏ ਹੋਲਸੇਲ ਦਾ ਰੇਟ ਹੈ ਜਿਹੜੇ ਮਾਲ ਦਾ, ਉਹ ਮਾਲ ਹੈ ਜੀ। ਦੋ ਮੀਟਰ ਤੋਂ ਵੀਹ ਮੀਟਰ ਕੱਟ ਹੈ ਜੀ। ਮਾਲ ਬਹੁਤ ਹੈਵੀ ਕੁਆਲਿਟੀ 'ਚ ਹੈ ਜੀ। ਸੋਲਾਂ ਮੀਟਰ ਦੀ ਚੜ੍ਹਤ ਵਾਲਾ ਮਾਲ ਹੈ ਜੀ। ਕੋਈ ਉੱਨੀ ਨਹੀਂ ਚੜ੍ਹਨੀ ਹੈ ਜੀ, ਕੋਈ ਅਠਾਰਾਂ ਨਹੀਂ ਹੈ, ਸੋਲਾਂ ਮੀਟਰ ਐਗਜ਼ੈਕਟ ਚੜ੍ਹਤ ਵਾਲਾ ਮਾਲ ਹੈ ਜੀ। ਇਹ ਵੀ ਤੁਹਾਨੂੰ ਆਪਾਂ ਦੇ ਦੇਣਾ ਚਾਰ ਸੌ ਸੱਤਰ ਰੁਪਏ ਕਿਲੋ।
ਇਹ ਤਕਰੀਬਨ ਤਕਰੀਬਨ ਕਾਸਟ ਕਰਦਾ ਜੀ ਉਨੱਤੀ ਰੁਪਈਏ, ਕਿਉਂਕਿ ਇਹ ਕੁਆਲਿਟੀ ਜ਼ਿਆਦਾ ਬੈਟਰ ਹੈ। ਕੁਆਲਿਟੀ ਚਾਹੇ ਤੁਸੀਂ ਸੱਠ ਰੁਪਏ ਵੀ ਵੇਚੋ ਤਾਂ ਵੀ ਕੋਈ ਦਿੱਕਤ ਨਹੀਂ ਆਊਗੀ। ਬਹੁਤ ਜ਼ਿਆਦਾ ਵਧੀਆ ਹੈਵੀ ਕੁਆਲਿਟੀ ਦਾ ਮਾਲ ਹੈ ਜੀ। ਇਸ ਤੋਂ ਬਾਅਦ ਆਪਣੇ ਕੋਲੇ ਮਾਲ ਆਇਆ ਜੀ ਵਿਮਲ ਦਾ, ਪਿਓਰ ਵਿਮਲ ਦਾ ਕੱਟ ਹੈ ਜੀ, ਦੋ ਮੀਟਰ ਤੋਂ ਲੈ ਕੇ ਵੀਹ ਮੀਟਰ। ਕਲਰ ਤਕਰੀਬਨ ਇਹਦੇ ਚ ਪੰਜਾਹ ਹੈਗੇ ਆ ਜੀ। ਹਰ ਸਿੰਗਲ ਸਿੰਗਲ ਰੰਗ ਜੁੜੇ ਹੋਏ ਆ ਜੀ। ਤੀਹ ਤੀਹ ਚਾਲੀ ਚਾਲੀ ਮੀਟਰ ਦੇ ਹੈਗੇ ਆ ਰੰਗ ਜੀ। ਕੋਈ ਦੋ ਮੀਟਰ ਦਾ ਪੀਸ, ਕੋਈ ਦਸ ਮੀਟਰ ਦਾ, ਕੋਈ ਅੱਠ ਮੀਟਰ ਦਾ, ਕੋਈ ਪੰਜ ਮੀਟਰ ਦਾ, ਕੋਈ ਪੰਦਰਾਂ ਮੀਟਰ ਦਾ। ਕੋਈ ਇਹ ਨਹੀਂ ਵੀ ਸਿੰਗਲ ਪੀਸ ਇੱਕ ਇੱਧਰ ਪਿਆ ਤੇ ਇੱਕ ਉੱਧਰ ਪਿਆ। ਜੁੜੇ ਹੋਏ ਰੰਗ ਹੈ, ਜੁੜੇ ਹੋਏ ਦੇ ਇਕੱਲੇ ਇਕੱਲੇ ਰੰਗ ਦਾ ਬੰਡਲ ਬਣਿਆ ਹੋਇਆ। ਤਕਰੀਬਨ ਇਸ ਟਾਈਮ ਪੰਜਾਹ ਤੋਂ ਪਚਵੰਜਾ ਰੰਗ ਹੋਣਗੇ ਜੀ। ਸੀਗੇ ਤਾਂ ਬਹੁਤ ਕੁਝ ਨਿਕਲ ਗਿਆ ਮਾਲ ਵੀਡੀਓ ਤੋਂ ਪਹਿਲਾਂ ਪਹਿਲਾਂ ਹੀ। ਇਹ ਵੀ ਐਗਜ਼ੈਕਟ ਸੋਲਾਂ ਮੀਟਰ ਦੀ ਚੜ੍ਹਤ ਵਾਲਾ ਮਾਲ ਹੈ ਜੀ। ਪੰਜ ਸੌ ਰੁਪਏ ਕਿਲੋ ਰੇਟ ਹੈ ਜੀ ਇਹਦਾ। ਜਿਹੜੀ ਵਿਮਲ ਦਾ ਅੱਜ ਹੋਲਸੇਲ ਦਾ ਰੇਟ ਅੜਤਾਲੀ, ਸਾਢੇ ਅੜਤਾਲੀ ਰੁਪਏ ਹੈ, ਉਸੇ ਵਿਮਲ ਉਹਦਾ ਕੱਟ ਹੈ ਜੀ ਇਹ। ਇਹ ਤੁਹਾਨੂੰ ਕਾਸਟ ਕਰਨਾ ਤਕਰੀਬਨ ਇਕੱਤੀ, ਸਾਢੇ ਇਕੱਤੀ ਰੁਪਏ। ਚੜ੍ਹਤ ਐਗਜ਼ੈਕਟ ਸੋਲਾਂ ਮੀਟਰ ਹੈ ਜੀ, ਨਾ ਪੌਣੇ ਸੋਲਾਂ ਤੇ ਨਾ ਸਵਾ ਸੋਲਾਂ। ਬਿਲਕੁਲ ਐਗਜ਼ੈਕਟ ਵਿਮਲ ਦਾ ਸੋਲਾਂ ਮੀਟਰ ਦਾ ਚੜ੍ਹਤ ਹੈ ਜੀ ਤੇ ਪੰਜ ਸੌ ਰੁਪਏ ਕਿਲੋ ਰੇਟ ਹੈ। ਸਾਢੇ ਇਕੱਤੀ ਤਕਰੀਬਨ ਕਾਸਟ ਕਰੇਗਾ ਜੀ। ਤੇ ਮਾਲ ਭਾਵੇਂ ਪੈਂਹਠ ਰੁਪਏ ਵੇਚ ਲਓ ਤਾਂ ਵੀ ਵਿਕੇਗਾ। ਬਹੁਤ ਵਧੀਆ ਮਾਲ ਹੈ, ਸਾਫ ਸੁਥਰਾ ਮਾਲ ਹੈ। ਹਰ ਪੀਸ ਦੇ ਉੱਤੇ ਮੀਟਰ ਲਿਖੇ ਹੋਏ ਆ, ਕੋਈ ਮਿਣਨ ਦੀ ਤਕੰਮਣ ਕਰਨ ਦੀ ਲੋੜ ਨਹੀਂ। ਇਸ ਤੋਂ ਇਲਾਵਾ ਕੋਈ ਛੋਟਾ ਕੱਟ ਪੀਸ ਚਾਹੀਦਾ ਹੋਵੇ, ਕੋਈ ਦੋ ਮੀਟਰ ਕੱਟ, ਕੱਲਾ ਦੋ ਮੀਟਰ ਕੱਟ ਮਿਲ ਜੇਗਾ ਜੀ, ਸਾਢੇ ਤਿੰਨ ਸੌ ਰੁਪਏ ਕਿਲੋ। ਉੱਨੀ ਤੋਂ ਵੀਹ ਮੀਟਰ ਦੀ ਚੜ੍ਹਤ ਆਊਗੀ ਜੀ, ਤਕਰੀਬਨ ਸਤਾਰਾਂ, ਸਾਢੇ ਸਤਾਰਾਂ ਰੁਪਏ ਕਾਸਟ ਕਰੇਗਾ। ਜਾਂ ਦੋ ਤੋਂ ਲੈ ਕੇ ਸਾਢੇ ਚਾਰ ਮੀਟਰ ਤੱਕ ਕੱਟ ਮਿਲ ਜੇਗਾ ਜੀ, ਦੋ, ਢਾਈ, ਤਿੰਨ, ਸਾਢੇ ਤਿੰਨ, ਚਾਰ, ਸਾਢੇ ਚਾਰ। ਇਹ ਵੀ ਉੱਨੀ ਤੋਂ ਵੀਹ ਮੀਟਰ ਦੀ ਚੜ੍ਹਤ ਵਾਲਾ ਮਾਲ ਹੈ ਜੀ।
ਇਹ ਮਾਲ ਪਏਗਾ ਜੀ ਤੁਹਾਨੂੰ ਚਾਰ ਸੌ ਰੁਪਏ ਕਿਲੋ, ਦੋ ਮੀਟਰ ਤੋਂ ਲੈ ਕੇ ਸਾਢੇ ਚਾਰ ਮੀਟਰ ਤੱਕ। ਕੋਈ ਪੰਜ ਨਹੀਂ ਆਏਗਾ, ਦੋ ਤੋਂ ਥੱਲੇ ਨਹੀਂ, ਡੇਢ ਨਹੀਂ ਆਏਗਾ। ਐਗਜ਼ੈਕਟ ਦੋ ਮੀਟਰ ਕੱਟ, ਦੋ ਤੋਂ ਲੈ ਕੇ ਸਾਢੇ ਚਾਰ। ਪਤਾ ਆਪਣਾ ਇੱਕ ਵਾਰੀ ਫੇਰ ਨੋਟ ਕਰ ਲਓ, ਸਟਾਰ ਫੈਬਰਿਕ, ਮੇਨ ਬਾਜ਼ਾਰ, near Malhotra book depot, Moga. ਇਸ ਤੋਂ ਇਲਾਵਾ ਤੁਹਾਨੂੰ ਆਪਣੇ ਕੋਲੋਂ ਟਾਪਟਾ, ਡਾਈ ਕੀਤਾ ਹੋਇਆ ਟਾਪਟਾ, American crepe, Upada silk, natural crepe, French crepe, georgette ਸਾਰੇ ਸੌਦੇ ਮਿਲ ਜਾਣਗੇ ਜੀ। ਇਹ ਤਾਂ ਆਪਾਂ ਕੱਲਾ ਵੀਡੀਓ ਹੀ ਅੱਜ ਮਨ ਕੱਲੀ ਫੁੱਲ ਵੈਲ ਦੀ ਪਾਉਣ ਦਾ ਸੀ। ਨੈਚੁਰਲ ਕਰੇਵ ਦੇ ਬਹੁਤ ਕਲਰ ਆਏ ਹੋਏ ਆ ਜੀ, ਪਿਓਰ ਸ਼ਿਮਰ, ਡਾਇਬਲ ਸ਼ਿਮਰ ਦੇ ਆਏ ਹੋਏ ਆ, ਜਿਹੜੇ ਕਿ ਤੁਹਾਨੂੰ ਲੋਟ ਦੇ ਰੇਟਾਂ ਤੇ ਮਿਲਣਗੇ। ਇਸ ਤੋਂ ਇਲਾਵਾ ਅੱਜ ਕੱਲ੍ਹ Fendi shimmer, glass shimmer, tissue shimmer, ਇਹ ਅੱਜ ਕੱਲ੍ਹ ਬਹੁਤ ਸੇਲ ਚੱਲੀ ਹੋਈ ਹੈ ਜੀ, ਇਹਨਾਂ ਚੀਜ਼ਾਂ ਦੀ ਬਹੁਤ ਟ੍ਰੈਂਡ ਹੈ। ਇਹਦੇ ਵਿੱਚ ਤੁਹਾਨੂੰ ਹਰ ਤਰ੍ਹਾਂ ਦੇ ਪੀਸ, ਤਿੰਨ ਮੀਟਰ ਦਾ ਕੱਟ, ਤਿੰਨ ਤਿੰਨ ਮੀਟਰ ਦੇ ਕੱਟ ਆਏ ਹੋਏ ਨੇ ਜੀ। ਦੋ ਦੋ ਪੀਸ ਜੋੜ ਲਓ ਤੇ ਛੇ ਮੀਟਰ ਕੱਪੜਾ ਆ ਜਾਊਗਾ। ਅੱਸੀ ਰੁਪਏ ਦਾ ਪੀਸ ਹੈ ਜੀ ਤਿੰਨ ਮੀਟਰ ਦਾ। ਜੇ ਜੋੜਾ ਲੈਣਾ ਚਾਹੋ, ਜੋੜੇ ਵਾਲੇ ਵੀ ਹੈਗੇ ਆ, ਬਣੇ ਹੋਏ ਜੋੜੇ ਆ ਤਿੰਨ ਤਿੰਨ ਮੀਟਰ ਦੇ। ਉਹ ਜੋੜਾ ਇੱਕ ਸੌ ਸੱਤਰ ਰੁਪਏ ਦਾ ਜੋੜਾ ਵਾ ਜੀ, ਛੇ ਮੀਟਰ ਕੱਪੜਾ ਆਏਗਾ ਉਹਦੇ ਵਿੱਚ। ਪੂਰੇ ਸੂਟ ਲੈਣੇ ਚਾਹੋ, ਪੂਰੇ ਸੂਟ ਮਿਲ ਜਾਣਗੇ। ਪੰਜ ਮੀਟਰ ਤੋਂ ਲੈ ਕੇ ਸੱਤ ਮੀਟਰ ਤੱਕ ਦਾ ਕੱਟ ਹੈ ਇਹਦੇ 'ਚ। ਤਿੰਨ ਸੌ ਤੇ ਤੀਹ ਰੁਪਏ ਦਾ ਸੂਟ ਪਏਗਾ ਜੀ। ਪੰਜ ਤੋਂ ਘੱਟ ਨਹੀਂ ਹੋਏਗਾ, ਸੱਤ ਮੀਟਰ ਤੱਕ ਦਾ ਕੱਟ ਹੈ ਜੀ। ਸ਼ਿਮਰ ਦੇ ਵਿੱਚ ਟਾਈ ਡਾਈ 'ਚ ਸੂਟ ਆਏ ਹੋਏ ਆ ਜੀ।
ਸੱਤ ਕਲਰ ਨੇ, ਪੰਜ ਮੀਟਰ ਪਲੱਸ ਕੱਟ ਹੈ ਜੀ। ਤਿੰਨ ਸੌ ਰੁਪਏ ਦਾ ਸੂਟ ਹੈ। ਡਾਇਬਲ ਸ਼ਿਮਰ ਦਾ ਕੱਟ ਪੀਸ ਆਇਆ ਹੋਇਆ ਜੀ, ਗੋਲਡਨ ਕਲਰ ਦਾ ਸ਼ਿਮਰ ਹੈ। ਛੇ ਤੋਂ ਸਾਢੇ ਛੇ ਮੀਟਰ ਦਾ ਪੀਸ ਹੈ ਜੀ, ਤਕਰੀਬਨ ਸਾਢੇ ਛੇ ਹੀ ਹੈ। ਕਲਰ ਇਹੀ ਹੈ ਜੀ, ਕੱਲਾ ਡਾਈ ਵਾਲਾ ਸ਼ਿਮਰ ਹੈ ਜੀ ਇਹ। ਵਿਸਕੋਸ ਦੀ ਆਈਟਮ ਹੈ ਜੀ, ਡਾਈ ਕਰਾਓ, ਜਿਹੜਾ ਮਰਜ਼ੀ ਰੰਗ ਡਾਈ ਕਰਾਓ। ਇਹ ਵੀ ਰੇਟ ਪੈਣਾ ਜੀ ਤੁਹਾਨੂੰ ਤਿੰਨ ਸੌ ਤੇ ਤੀਹ ਰੁਪਏ ਛੇ ਮੀਟਰ ਦਾ। ਫਰੈਸ਼ ਦਾ ਲਈਏ ਤਾਂ ਡੇਢ ਸੌ ਰੁਪਏ ਮੀਟਰ ਦਾ ਵਾ ਜੀ। ਇਹ ਲੋਟ 'ਚ ਪੀਸਾਂ 'ਚ ਆਇਆ ਹੋਇਆ, ਛੇ ਮੀਟਰ ਦਾ ਪੀਸ ਹੈ ਜੀ, ਤਿੰਨ ਸੌ ਤੇ ਤੀਹ ਰੁਪਏ ਦਾ। ਪਤਾ ਆਪਣਾ ਇੱਕ ਵਾਰੀ ਫੇਰ ਨੋਟ ਕਰ ਲਓ ਜੀ, ਸਟਾਰ ਫੈਬਰਿਕ, ਮੇਨ ਬਾਜ਼ਾਰ, near Malhotra book depot, Moga ਜੀ। ਇੱਕ ਵਾਰ ਦਰਸ਼ਨ ਦੂਰ ਜ਼ਰੂਰ ਦਿਓ ਜੀ। ਧੰਨਵਾਦ।